Hallelujah, praise the Lord, hallelujah. ਪ੍ਰਭੂ ਦਾ ਧੰਨਵਾਦ ਹੋ। ਕੁਝ ਸਮੇਂ ਲਈ ਅਸੀਂ ਪਰਮੇਸ਼ਰ ਦੇ ਜੀਵਤ ਵਚਨ ਨੂੰ ਸੁਣਾਂਗੇ, ਖੁਦਾ ਦੇ ਕਲਾਮ ਨੂੰ। ਆਓ ਅਸੀਂ ਖੁਦਾ ਦੇ ਪਾਕ ਕਲਾਮ ਦੀ। ਮਹਾਨ ਪਰਮੇਸ਼ਰ, ਤੇਰਾ ਧੰਨਵਾਦ ਕਰਦੇ ਅੱਜ ਦੇ ਵਚਨ ਦੇ ਲਈ। ਕੁਝ ਸਮਾਂ ਅਸੀਂ ਪ੍ਰਾਰਥਨਾ ਦੇ ਗੁਜ਼ਾਰਿਆ, ਹੁਣ ਸਮਾਂ ਪਿਤਾ ਤੇਰੇ ਵਚਨ ਨੂੰ ਸੁਣਨ ਦਾ। ਖੁਦਾ, ਤੇਰਾ ਵਚਨ ਬਹੁਤ ਸਾਰੇ ਲੋਕਾਂ ਦੀ ਜ਼ਿੰਦਗੀ 'ਚ ਖੁਦਾ ਕੰਮ ਕਰੇ, ਤੇਰੇ ਵਚਨ 'ਚ ਸਾਮਰਥ ਹੈ। ਤੇਰਾ ਵਚਨ ਲੋਕਾਂ ਨੂੰ ਅੱਜ ਛੂਹੇ ਤੇ ਘਾਇਲ ਕਰੇ ਪਿਤਾ ਪਰਮੇਸ਼ਰ। ਬੰਧਨਾਂ ਨੂੰ ਪਿਤਾ ਪਰਮੇਸ਼ਰ, ਤੇਰਾ ਧੰਨਵਾਦ ਯਿਸੂ ਦੇ ਨਾਮ 'ਚ ਮੰਗਦੇ, ਆਮੀਨ। ਹਾਲੇਲੂਇਆ। ਤੋ ਪਰਮੇਸ਼ਰ ਦਾ ਅਸੀਂ ਧੰਨਵਾਦ ਕਰਦੇ ਹਾਂ, ਜਿਸ ਪਰਮੇਸ਼ਰ ਨੇ ਅੱਧੀ ਰਾਤ ਦਾ ਸਮਾਂ ਸਾਡੀਆਂ ਜ਼ਿੰਦਗੀਆਂ ਦਿੱਤਾ ਵਾ। ਉਹ ਖੁਦਾ ਬੜਾ ਹੀ ਮਹਾਨ ਪਰਮੇਸ਼ਰ ਹੈ। ਤੋ ਪਰਮੇਸ਼ਰ ਦੇ ਵਚਨਾਂ ਨੂੰ ਬੜੇ ਹੀ ਧਿਆਨ ਦੇ ਨਾਲ ਅੱਜ ਸੁਣਨਾ ਵਾ। ਜੇ ਤੁਸੀਂ ਧਿਆਨ ਦੇ ਨਾਲ ਖੁਦਾ ਦੇ ਪਾਕ ਨੂੰ ਸੁਣੋਗੇ, ਤਾਂ ਸੁਣਿਆ ਹੋਇਆ ਵਚਨ ਜਿਹੜਾ ਤੁਹਾਡੀ ਜ਼ਿੰਦਗੀ ਵਿੱਚ ਕੰਮ ਕਰੇਗਾ, ਕਿਉਂਕਿ ਖੁਦਾ ਦੇ ਕਲਾਮ 'ਚ ਲਿਖਿਆ, ਕੁਰਬਾਨੀ ਚੜ੍ਹਾਉਣਾ ਬਿਹਤਰ ਖੁਦਾ ਦੇ ਹੁਕਮ ਨੂੰ ਮੰਨਣਾ, ਉਹਦੀ ਆਵਾਜ਼ ਨੂੰ ਸੁਣਨਾ। ਤੋ ਕਈ ਵਾਰ ਅਸੀਂ ਪਰਮੇਸ਼ਰ ਦੇ ਵਿੱਚੋਂ ਕੁਰਬਾਨੀਆਂ ਚੜ੍ਹਾਉਂਦੇ ਹਾਂ, ਪਰ ਖੁਦਾ ਦੇ ਹੁਕਮ ਨੂੰ ਨਹੀਂ ਮੰਨਦੇ, ਉਹਦੇ ਹੁਕਮਾਂ ਤੇ ਨਹੀਂ ਚੱਲਦੇ। ਲੂਕਾ ਦੀ ਇੰਜੀਲ 'ਚ ਵੀ ਲਿਖਿਆ, ਉਹਦੀ 6 ਦੀ 46 ਵਚਨ 'ਚ ਲਿਖਿਆ, ਤੁਸੀਂ ਮੈਨੂੰ ਪ੍ਰਭੂ ਪ੍ਰਭੂ ਕਿਉਂ ਕਹਿੰਦੇ ਹੋ? ਆਂਦਾ, ਜੋ ਮੈਂ ਤੁਹਾਨੂੰ ਕਹਿੰਦਾ ਵਾਂ, ਤੁਸੀਂ ਕਰਦੇ ਨਹੀਂ। ਤੋ ਅੱਜ ਖੁਦਾ ਦੇ ਕਲਾਮ ਤੇ ਅਸੀਂ ਮਨਨ ਕਰਾਂਗੇ, ਧਿਆਨ ਲਾਵਾਂਗੇ। ਜਦੋਂ ਅਸੀਂ ਲੂਕਾ ਦੀ ਇੰਜੀਲ ਔਰ ਉਹਦੇ 10 ਬਾਬ ਦੇ 38 ਵਚਨ ਪੜ੍ਹਦੇ ਹਾਂ, ਤਾਂ ਖੁਦਾ ਦੇ ਕਲਾਮ 'ਚ ਲਿਖਿਆ, ਉੱਥੇ ਮਾਰਥਾ ਤੇ ਮਰੀਅਮ ਦਾ ਜ਼ਿਕਰ ਹੈ। ਤਾਂ ਬਾਈਬਲ 'ਚ ਲਿਖਿਆ, ਜਿਹੜੀ ਮਾਰਥਾ ਨਾਂ ਦੀ ਭੈਣ ਸੀ, ਉਸਨੇ ਯਿਸੂ ਮਸੀਹ ਨੂੰ ਆਪਣੇ ਘਰ ਬੁਲਾਇਆ। ਹਾਲੇਲੂਇਆ। ਆਪਣੇ ਘਰ ਬੁਲਾਇਆ।
ਕਿਹਨੂੰ ਬੁਲਾਇਆ? ਯਿਸੂ ਮਸੀਹ ਨੂੰ। ਤੋ ਕਲਾਮ 'ਚ ਲਿਖਿਆ, ਯਿਸੂ ਮਸੀਹ ਔਰ ਉਹਦੇ ਚੇਲੇ ਜਿਹੜੇ ਸੀ, ਜਦੋਂ ਮਾਰਥਾ ਨੇ ਉਹਨਾਂ ਨੂੰ ਬੁਲਾਇਆ, ਤੇ ਯਿਸੂ ਮਸੀਹ ਔਰ ਉਹਦੇ ਚੇਲੇ ਜਿਹੜੇ ਸੀ, ਮਾਰਥਾ ਦੇ ਘਰ ਵਿੱਚ ਗਏ। ਹਾਲੇਲੂਇਆ। ਤੋ ਜਦੋਂ ਕਲਾਮ ਚ ਪੜ੍ਹੋਗੇ ਨਾ, ਲੂਕਾ ਦੀ ਇੰਜੀਲ ਉਹਦੇ 19 ਬਾਬ ਨੂੰ ਪੜ੍ਹੋਗੇ ਤੇ ਉੱਥੇ ਜ਼ਕਈ ਦਾ ਜ਼ਿਕਰ ਆ। ਕਲਾਮ ਚ ਲਿਖਿਆ, ਜ਼ਕਈ ਦੇ ਮਨ ਵਿੱਚ ਸੀ ਕਿ ਮੈਂ ਖੁਦਾਵੰਦ ਯਿਸੂ ਨੂੰ ਦੇਖਣਾ ਵਾ। ਹਾਲੇਲੂਇਆ। ਤੋ ਬਾਈਬਲ ਚ ਲਿਖਿਆ, ਜਦੋਂ ਯਿਸੂ ਮਸੀਹ ਯਰੀਹੋ ਸ਼ਹਿਰ ਦੇ ਵਿੱਚੋਂ ਦੀ ਆਏ ਔਰ ਜਦੋਂ ਯਿਸੂ ਮਸੀਹ ਯਰੀਹੋ ਸ਼ਹਿਰ ਦੇ ਵਿੱਚੋਂ ਦੀ ਲੰਘ ਰਹੇ ਸੀ ਤੇ ਜ਼ਕਈ ਨੇ ਕੋਸ਼ਿਸ਼ ਕੀਤੀ, ਮੈਂ ਯਿਸੂ ਨੂੰ ਦੇਖਣਾ ਵਾ। ਹਾਲੇਲੂਇਆ। ਤੋ ਕਲਾਮ ਚ ਲਿਖਿਆ, ਬੜਾ ਛੋਟਾ ਆਦਮੀ ਸੀ, ਕੱਦ ਦਾ ਛੋਟਾ ਸੀ ਔਰ ਉਹਦੇ ਮਨ ਦੇ ਅੰਦਰ ਚਾਹਤ ਸੀ। ਉਹਦੇ ਮਨ ਦੇ ਅੰਦਰ ਇਹ ਚਾਹਤ ਸੀ ਕਿ ਮੈਂ ਯਿਸੂ ਮਸੀਹ ਨੂੰ ਦੇਖਣਾ ਵਾ। ਅੱਜ ਖੁਦਾਵੰਦ ਯਿਸੂ ਮਸੀਹ ਜਾਂ ਪਰਮੇਸ਼ਰ ਉਹਨਾਂ ਲੋਕਾਂ ਦੀ ਜ਼ਿੰਦਗੀ 'ਚ ਕੰਮ ਕਰਦਾ ਜਿਹੜੇ ਉਹਨੂੰ ਪਾਉਣ ਦੀ ਚਾਹਤ ਰੱਖਦੇ, ਉਹਨੂੰ ਦੇਖਣ ਦੀ ਚਾਹਤ ਰੱਖਦੇ ਆ, ਜਿਨ੍ਹਾਂ ਦੇ ਅੰਦਰ ਪ੍ਰਭੂ ਦੇ ਪ੍ਰਤੀ ਤੜਪ ਆ, ਭੁੱਖ ਆ, ਪਿਆਸ ਆ। ਤੋ ਉਹ ਲੋਕ ਜਿਹੜੇ ਆ, ਵਾਕਈ ਪਰਮੇਸ਼ਰ ਦੇ ਕੰਮਾਂ ਨੂੰ ਆਪਣੀ ਜ਼ਿੰਦਗੀ 'ਚ, ਆਪਣੀ ਲਾਈਫ ਦੇ ਅੰਦਰ ਮਹਿਸੂਸ ਕਰਦੇ ਆ। ਅੱਜ ਤੁਹਾਡੇ ਵਿੱਚ ਬਹੁਤ ਸਾਰੇ ਲੋਕ ਹੋਣੇ ਆ ਜਿਹੜੇ ਖੁਦਾਵੰਦ ਯਿਸੂ ਮਸੀਹ ਤੋਂ ਦੂਰ ਆ। ਕਾਰਨ ਕੀ ਹੈ? ਕਾਰਨ ਇਹ ਹੈ ਕਿ ਉਹਨਾਂ ਦੇ ਮਨ ਵਿੱਚ ਇਹ ਨਹੀਂ ਕਿ ਅਸੀਂ ਪ੍ਰਭੂ ਦੇ ਦੇਖਣ ਦੀ ਚਾਹਤ ਰੱਖੀਏ, ਅਸੀਂ ਪ੍ਰਭੂ ਨੂੰ ਪਾਉਣ ਦੀ ਚਾਹਤ ਰੱਖੀਏ। ਬਾਈਬਲ, ਖੁਦਾ ਦਾ ਕਲਾਮ, ਜਿੰਨੇ ਜਿੰਨੇ ਖੁਦਾ ਦੇ ਪਾਉਣ ਦੀ ਚਾਹਤ ਰੱਖੀ, ਕੋਸ਼ਿਸ਼ ਕੀਤੀ, ਤੋ ਖੁਦਾ ਦੇ ਬੱਚੋ, ਪਰਮੇਸ਼ਰ ਦਾ ਕਲਾਮ ਸਾਨੂੰ ਸਿਖਾਉਂਦਾ ਵਾ ਕਿ ਪ੍ਰਭੂ ਨੇ ਉਹਨਾਂ ਦੀ ਜ਼ਿੰਦਗੀ 'ਚ ਕੰਮ ਕੀਤਾ, ਉਹਨਾਂ ਦੇ ਕੋਲ ਆਇਆ, ਉਹਨੇ ਉਹਨਾਂ ਦੇ ਨਾਲ ਗੱਲਾਂ ਕੀਤੀਆਂ, ਆਪਣੇ ਆਪ ਨੂੰ ਉਹਨਾਂ ਤੇ ਪ੍ਰਗਟ ਕੀਤਾ, ਜ਼ਾਹਿਰ ਕੀਤਾ। ਹਾਲੇਲੂਇਆ। ਤੋ ਜ਼ਕਈ ਦੇ ਮਨ 'ਚ ਸੀ ਕਿ ਮੈਂ ਖੁਦਾਵੰਦ ਯਿਸੂ ਨੂੰ ਦੇਖਣਾ ਵਾ। ਤੋ ਕਲਾਮ ਤੁਸੀਂ ਜਾਣਦੇ ਹੋ ਕਿ ਜਦੋਂ ਯਿਸੂ ਮਸੀਹ ਭੀੜ ਦੇ ਨਾਲ ਉੱਥੋਂ ਯਰੀਹੋ ਸ਼ਹਿਰ ਦੇ ਚੋਂ ਗੁਜ਼ਰ ਰਹੇ ਸੀ ਤੇ ਯਿਸੂ ਮਸੀਹ ਸਭ ਕੁਝ ਜਾਣਦੇ ਆ। ਉਹਨਾਂ ਨੂੰ ਪਤਾ ਸੀ ਕਿ ਇੱਥੇ ਇੱਕ ਆਦਮੀ ਹੈ ਜਿਹੜਾ ਮੈਨੂੰ ਲੱਭ ਰਿਹਾ ਵਾ। ਤੋ ਯਿਸੂ ਮਸੀਹ ਜੀ ਨੇ ਕਿਹਾ, "ਏ ਜ਼ਕਈ, ਛੇਤੀ ਦੇ ਨਾਲ ਤੂੰ ਗੁੱਲਰ ਦੇ ਬਿਰਛ ਤੋਂ ਉਤਰ ਆ, ਅੱਜ ਮੈਂ ਤੇਰੇ ਹੀ ਘਰ ਵਿੱਚ ਰਹਿਣਾ ਵਾ।" ਹਾਲੇਲੂਇਆ। ਤੋ ਖੁਦਾ ਜੀ ਦੇ ਕਲਾਮ 'ਚ ਲਿਖਿਆ, ਜ਼ਕਈ ਦਾ ਕੋਈ ਟਿਕਾਣਾ ਨਹੀਂ ਸੀ। ਉਹ ਉਛਲ ਰਿਹਾ ਸੀ, ਕੁਤਰ ਰਿਹਾ ਸੀ ਕਿ ਪ੍ਰਭੂ ਨੇ ਮੇਰੇ ਘਰ ਵਿੱਚ ਆਣਾ ਵਾ, ਅੱਜ ਯਿਸੂ ਜੀ ਨੇ ਮੇਰੇ ਘਰ ਵਿੱਚ ਜਾਣਾ ਵਾ। ਹਾਲੇਲੂਇਆ। ਖੁਦਾ ਦੇ ਬੱਚਿਓ, ਜਦੋਂ ਯਿਸੂ ਮਸੀਹ ਤੁਹਾਡੀ ਜ਼ਿੰਦਗੀ ਦੇ ਆਂਦਾ ਵਾ, ਤੁਹਾਡੀ ਲਾਈਫ ਦੇ ਅੰਦਰ, ਕਈ ਲੋਕਾਂ ਦੇ ਕੋਲ ਅਨੁਭਵ ਹੋਇਆ, ਪ੍ਰੈਕਟੀਕਲ ਹੈ ਉਹਨਾਂ ਦੇ ਜੀਵਨ ਦੇ ਵਿੱਚ ਕਿ ਜਦੋਂ ਯਿਸੂ ਤੋਂ ਬਿਨਾਂ ਸੀ, ਉਦੋਂ ਉਹਨਾਂ ਦਾ ਜੀਵਨ ਕਿੱਦਾਂ ਦਾ ਸੀ, ਉਹਨਾਂ ਦੀ ਲਾਈਫ ਕਿੱਦਾਂ ਦੀ ਸੀ। ਪਰ ਜਦੋਂ ਉਹ ਯਿਸੂ ਮਸੀਹ ਦੇ ਕੋਲ ਆਏ, ਹਾਲੇਲੂਇਆ, ਜਦੋਂ ਯਿਸੂ ਮਸੀਹ ਦੇ ਕੋਲ ਆਏ, ਉਹਨੂੰ ਪਾਉਣ ਦੀ ਚਾਹਤ ਰੱਖੀ, ਉਹਨੂੰ ਆਪਣੇ ਜੀਵਨ 'ਚ ਬੁਲਾਇਆ, ਤਾਂ ਖੁਦਾ ਦੀ ਜੇ ਕਲਾਮ 'ਚ ਲਿਖਿਆ ਵਾ, ਯਿਸੂ ਮਸੀਹ ਜੀ ਕਹਿੰਦੇ, "ਮੈਂ ਤੇਰੇ ਦਿਲ ਦੇ ਦਰਵਾਜ਼ੇ ਦੇ ਖਲੋਤਾ ਖਟਕਾਂਦਾ ਵਾਂ।" ਆਂਦਾ, ਜੇ ਤੂੰ ਆਪਣੇ ਦਿਲ ਦਾ ਦਰਵਾਜ਼ਾ ਖੋਲ੍ਹੇਂ, ਤਾਂ ਕਹਿੰਦੇ, ਆਂਦਾ, ਮੈਂ ਤੇਰੇ ਅੰਦਰ ਆਵਾਂਗਾ, ਮੈਂ ਤੇਰੇ ਨਾਲ ਭੋਜਨ ਕਰਾਂਗਾ। ਹਾਲੇਲੂਇਆ। ਤੁਸੀਂ ਹੋ ਸਕਦਾ ਅੱਜ ਨਿਰਾਸ਼ ਹੋ, ਤੁਹਾਡੀ ਜ਼ਿੰਦਗੀ 'ਚ ਹੋ ਸਕਦਾ ਸ਼ਾਂਤੀ, ਆਨੰਦ ਨਹੀਂ ਹੈ। ਜੋ ਤੁਹਾਡੇ ਕੋਲ ਹੋਣਾ ਚਾਹੀਦਾ ਸੀ, ਉਹ ਹੈ ਨਹੀਂ। ਕਾਰਨ ਕੀ ਹੈ? ਪਰਮੇਸ਼ਰ ਤੋਂ ਬਿਨਾਂ ਲੋਕ ਮੁਰਦੇ ਆ, ਬੇਚੈਨ ਆ, ਉਹਨਾਂ ਦੀ ਜ਼ਿੰਦਗੀ 'ਚ ਸ਼ਾਂਤੀ ਨਹੀਂ ਹੈ। ਤੋ ਖੁਦਾ ਦੇ ਬੱਚਿਓ, ਜੋ ਅਨੁਭਵ ਦੂਸਰੇ ਲੋਕਾਂ ਨੂੰ ਆ ਜਿਨ੍ਹਾਂ ਨੇ ਪਰਮੇਸ਼ਰ ਨੂੰ ਪਾਇਆ ਵਾ, ਉਹ ਅਨੁਭਵ ਤੁਸੀਂ ਜੇ ਕਰਨਾ ਚਾਹੁੰਦੇ ਹੋ, ਤੁਸੀਂ ਟੁੱਟ ਚੁੱਕੇ ਹੋ, ਤੁਸੀਂ ਨਿਰਾਸ਼ ਹੋ, ਤੁਹਾਡੇ ਜੀਵਨ 'ਚ ਕੁਝ ਵੀ ਨਹੀਂ ਹੋ ਰਿਹਾ, ਤਾਂ ਵਿਸ਼ਵਾਸ ਕਰੀਏ ਅੱਜ ਜਕਈ ਦੀ ਤਰ੍ਹਾਂ ਮਨ ਬਣਾਓ ਯਿਸੂ ਨੂੰ ਦੇਖਣ ਦਾ, ਤਾਂ ਅੱਜ ਹੀ ਖੁਦਾ ਤੁਹਾਡੀ ਲਾਈਫ ਦੇ ਅੰਦਰ ਕੰਮ ਕਰੇਗਾ। ਹਰ ਉਹ ਬੰਧਨ, ਸ਼ਰਾਪ ਤੁਹਾਡੀਆਂ ਜ਼ਿੰਦਗੀਆਂ ਚੋਂ ਟੁੱਟ ਜਾਣਗੇ। ਨਿਰਾਸ਼ਾ ਤੁਹਾਡੀ ਜ਼ਿੰਦਗੀਆਂ ਚੋਂ ਖਤਮ ਹੋ ਜਾਏਗੀ, ਜੇ ਤੁਸੀਂ ਜਕਈ ਦੀ ਤਰ੍ਹਾਂ ਯਿਸੂ ਮਸੀਹ ਨੂੰ ਪਾਉਣ ਦੀ ਕੋਸ਼ਿਸ਼ ਕੀਤੀ। ਹਾਲੇਲੂਇਆ। ਉਹ ਸਾਮਰਥੀ ਪਰਮੇਸ਼ਰ ਆ। ਕਲਾਮ 'ਚ ਲਿਖਿਆ ਹੈ, ਸਾਰੇ ਭਾਰ ਤੇ ਦਬੇ ਲੋਕੋ, ਮੇਰੇ ਕੋਲ ਆਓ, ਮੈਂ ਤੁਹਾਨੂੰ ਆਰਾਮ ਦਿਆਂਗਾ। ਜਿਹੜੇ ਨਜ਼ਦੀਕ ਆਂਦੇ ਆ, ਜਿਹੜੇ ਉਹਨੂੰ ਪਾਉਣ ਦੀ ਚਾਹਤ ਰੱਖਦੇ ਆ, ਕਲਾਮ 'ਚ ਲਿਖਿਆ, ਯਿਸੂ ਨੇ ਕਿਹਾ, ਹੇ ਜਕਈ, ਅੱਜ ਮੈਂ ਤੇਰੇ ਘਰ ਹੀ ਰਹਿਣਾ ਵਾਂ, ਮੈਂ ਤੇਰੇ ਘਰ ਜਾਣਾ ਵਾਂ। ਜਕਈ ਦਾ ਖੁਸ਼ੀ ਦਾ ਟਿਕਾਣਾ ਨਹੀਂ ਸੀ। ਹਾਲੇਲੂਇਆ। ਤਾਂ ਯਿਸੂ ਮਸੀਹ ਜਦੋਂ ਜਕਈ ਦੇ ਘਰ ਗਏ, ਤਾਂ ਖੁਦਾਵੰਦ ਜੀ ਦੇ ਕਲਾਮ 'ਚ ਲਿਖਿਆ, ਜਕਈ ਨੇ ਆਪਣੇ ਪਾਪਾਂ ਦਾ ਅੰਗੀਕਾਰ ਕਰ ਲਿਆ। ਹਾਲੇਲੂਇਆ। ਉਹਨੇ ਆਪਣੇ ਗੁਨਾਹ ਮੰਨ ਲਏ। ਯਿਸੂ ਮਸੀਹ ਦੇ ਆਉਣ ਦਾ ਫਾਇਦਾ ਦੇਖੋ, ਪਰਮੇਸ਼ਰ ਨੂੰ ਲੱਭਣ ਦਾ ਫਾਇਦਾ ਦੇਖੋ, ਤੁਹਾਡਾ ਜੀਵਨ ਟੋਟਲੀ ਚੇਂਜ ਹੋ ਜਾਏਗਾ। ਤੁਹਾਡੇ ਜੀਵਨ 'ਚ ਹਰ ਪ੍ਰਕਾਰ ਦਾ ਝੂਠ, ਫਰੇਬ, ਬੇਈਮਾਨੀ, ਹਰਾਮਕਾਰੀ, ਹਰ ਪ੍ਰਕਾਰ ਦਾ ਗੰਦ ਮੰਦ, ਬੁਰੀਆਂ ਭਾਵਨਾਵਾਂ ਤੁਹਾਡੀ ਜ਼ਿੰਦਗੀ 'ਚੋਂ ਖਤਮ ਹੋ ਜਾਣਗੀਆਂ, ਜਦੋਂ ਤੁਸੀਂ ਯਿਸੂ ਨੂੰ ਲੱਭਣ ਦੀ ਕੋਸ਼ਿਸ਼ ਕਰੋਗੇ, ਜਦੋਂ ਤੁਸੀਂ ਉਹਨੂੰ ਪਾਉਣ ਦੀ ਚਾਹਤ ਰੱਖੋਗੇ, ਜਦੋਂ ਤੁਸੀਂ ਉਹਨੂੰ ਪੁਕਾਰੋਗੇ, ਉਹ ਤੁਹਾਡੀਆਂ ਜ਼ਿੰਦਗੀਆਂ ਤੇ ਤੁਹਾਡੇ ਜੀਵਨ ਦੇ ਅੰਦਰ ਕੰਮ ਕਰੇਗਾ। ਹਾਲੇਲੂਇਆ। ਤੋ ਜਕਈ ਦੇ ਘਰ ਯਿਸੂ ਮਸੀਹ ਜਦੋਂ ਗਏ, ਉਹਦਾ ਟੋਟਲੀ ਜੀਵਨ ਚੇਂਜ ਹੋ ਗਿਆ, ਉਹਦਾ ਜੀਵਨ ਬਦਲ ਗਿਆ। ਹਾਲੇਲੂਇਆ। ਆਂਦਾ, ਪ੍ਰਭੂ, ਮੈਂ ਕਿਸੇ ਨਾਲ ਧੋਖਾ ਕੀਤਾ ਵਾ, ਠੱਗੀ ਮਾਰੀ ਆ, ਕਿਸੇ ਕੋਲੋਂ ਵਾਧੂ ਲਿਆ ਵਾ, ਕਿ ਉਹਨੂੰ ਮੈਂ ਦੁੱਗਣਾ ਵਾਪਸ ਕਰ ਦਿਆਂਗਾ, ਮੈਂ ਦੁੱਗਣਾ ਉਹਨੂੰ ਵਾਪਸ ਕਰਾਂਗਾ, ਮੈਂ ਉਹਨੂੰ ਦੁੱਗਣਾ ਮੋੜ ਦਿਆਂਗਾ। ਹਾਲੇਲੂਇਆ।
ਹਾਲੇਲੂਇਆ। ਤੁਹਾਨੂੰ ਪਤਾ ਜਕਈ ਟੈਕਸ ਲੈਣ ਵਾਲਾ, ਚੁੰਗੀ ਲੈਣ ਵਾਲਾ ਸੀ, ਪਰ ਅੱਜ ਉਹਦੇ ਘਰ ਦੇ ਵਿੱਚ ਯਿਸੂ ਗਿਆ ਸੀ। ਉਹਨੇ ਸਮਝਿਆ, ਉਹਨੇ ਸੋਚਿਆ ਕਿ ਮੇਰੇ ਕੋਲ ਹੁਣ ਯਿਸੂ ਆਇਆ ਵਾ, ਯਿਸੂ ਤੋਂ ਸਿਵਾ ਮੇਰਾ ਜ਼ਿੰਦਗੀ 'ਚ ਕੋਈ ਵੀ ਨਹੀਂ ਹੈ। ਯਿਸੂ ਦੇ ਕੋਲ ਜ਼ਿੰਦਗੀ ਆ। ਪੈਸਾ ਮੇਰੀ ਜ਼ਿੰਦਗੀ ਨਹੀਂ ਹੈ, ਧੋਖਾਧੜੀ ਜਿਹੜੀ ਮੇਰੀ ਜ਼ਿੰਦਗੀ ਨਹੀਂ ਹੈ। ਹਾਲੇਲੂਇਆ। ਜਦੋਂ ਇਨਸਾਨ ਪ੍ਰਭੂ ਦੇ ਕੋਲ ਆਂਦਾ, ਪਰਮੇਸ਼ਰ ਦੇ ਕੋਲ ਆਂਦਾ ਵਾ, ਉਹਨੂੰ ਸਮਝ ਜਾਂਦਾ ਵਾ, ਤਾਂ ਉਹ ਟੋਟਲੀ ਚੇਂਜ ਹੋ ਜਾਂਦਾ, ਬਦਲ ਜਾਂਦਾ ਵਾ। ਜਿਵੇਂ ਜਕਈ ਬਦਲਿਆ, ਜਿਵੇਂ ਉਹਦੀ ਜ਼ਿੰਦਗੀ ਬਦਲੀ। ਹਾਲੇਲੂਇਆ, ਹਾਲੇਲੂਇਆ। ਦੇਖੋ, ਖੁਦਾਵੰਦ ਦੀ ਕਿੰਨੀ ਸ਼ੁਕਰਗੁਜ਼ਾਰੀ ਕਰਨੀ ਚਾਹੀਦੀ ਹੈ। ਯਿਸੂ ਮਸੀਹ ਦੇ ਉਹਦੇ ਘਰ ਜਾਣ ਦੇ ਨਾਲ ਜਕਈ ਦਾ ਜੀਵਨ ਬਦਲ ਗਿਆ। ਅੱਜ ਅਸੀਂ ਉਸ ਪਰਮੇਸ਼ਰ ਨੂੰ ਆਪਣੇ ਘਰ ਵਿੱਚ ਨਹੀਂ ਬੁਲਾਉਣਾ ਚਾਹੁੰਦੇ, ਉਹਨੂੰ ਸੱਦਾ ਨਹੀਂ ਦੇਣਾ ਚਾਹੁੰਦੇ ਆਪਣੀ ਜ਼ਿੰਦਗੀ ਦੇ ਅੰਦਰ, ਆਪਣੀ ਲਾਈਫ ਦੇ ਅੰਦਰ। ਉਹ ਪਰਮੇਸ਼ਰ ਸਾਮਰਥੀ ਪਰਮੇਸ਼ਰ ਆ, ਉਹ ਤੁਹਾਡੀਆਂ ਜ਼ਿੰਦਗੀਆਂ ਨੂੰ ਬਦਲੇਗਾ, ਉਹ ਤੁਹਾਡੇ ਸ਼ਰਾਪ ਤੋੜੇਗਾ। ਜੇ ਜਕਈ ਦੀ ਜ਼ਿੰਦਗੀ ਬਦਲ ਸਕਦੀ ਆ ਤੇ ਤੁਹਾਡੀ ਜ਼ਿੰਦਗੀ ਵੀ ਬਦਲੇਗੀ। ਉਹ ਤੁਹਾਡੀਆਂ ਜ਼ਿੰਦਗੀਆਂ ਨੂੰ ਬਦਲਣ ਦੀ ਸਾਮਰਥ ਰੱਖਣ ਵਾਲਾ ਪਰਮੇਸ਼ਵਰ ਆ, ਉਹ ਸਾਮਰਥੀ ਹੈ। ਹਾਲੇਲੂਇਆ, ਹਾਲੇਲੂਇਆ। ਤੋ ਇਹ ਜਦੋਂ ਜਕਈ ਨੇ ਆਪਣੇ ਗੁਨਾਹ ਮੰਨੇ ਤੇ ਯਿਸੂ ਮਸੀਹ ਨੇ ਕਿਹਾ, ਅੱਜ ਇਸ ਘਰ ਵਿੱਚ ਨਜਾਤ ਆਈ ਹੈ, ਨਜਾਤ। ਤੋ ਜੇ ਅਸੀਂ ਬਾਈਬਲ ਨੂੰ ਪੜ੍ਹੀਏ ਤਾਂ ਯਿਸੂ ਮਸੀਹ ਸੰਸਾਰ ਦੇ ਵਿੱਚ ਆਏ ਕਿਉਂ? ਕਲਾਮ ਚ ਲਿਖਿਆ ਵਾ, ਉਹ ਇਨਸਾਨ ਨੂੰ ਉਹਦੇ ਪਾਪ ਤੋਂ ਨਜਾਤ ਦੇਣ ਵਾਸਤੇ ਆਇਆ, ਛੁਟਕਾਰਾ ਦੇਣ ਦੇ ਲਈ ਆਏ ਯਿਸੂ ਮਸੀਹ, ਪਾਪ ਤੋਂ, ਗੁਨਾਹ ਤੋਂ, ਬਦੀਆਂ ਤੋਂ, ਬਿਮਾਰੀਆਂ ਤੋਂ। ਯਿਸੂ ਜੀ ਨੇ ਕਿਹਾ, ਅੱਜ ਇਸ ਘਰ ਦੇ ਵਿੱਚ ਨਜਾਤ ਆਈ ਆ, ਇਹ ਵੀ ਅਬਰਾਹਮ ਦਾ ਪੁੱਤਰ ਕਹਾਵੇਗਾ, ਇਹ ਵੀ ਅਬਰਾਹਮ ਦਾ ਪੁੱਤਰ ਸੱਦਿਆ ਜਾਵੇਗਾ।
ਹਾਲੇਲੂਇਆ। ਤੇ ਯੂਹੰਨਾ 1 ਦੀ 12 ਚ ਕੀ ਲਿਖਿਆ? ਯੂਹੰਨਾ 1 ਦੀ 12 ਚ ਲਿਖਿਆ, ਜਿਨ੍ਹਾਂ ਨੇ ਮੈਨੂੰ ਕਬੂਲ ਕੀਤਾ, ਅਰਥਾਤ ਉਹਨਾਂ ਨੇ ਜਿਨ੍ਹਾਂ ਨੇ ਮੇਰੇ ਨਾਮ ਉੱਤੇ ਵਿਸ਼ਵਾਸ ਕੀਤਾ, ਤੋ ਲਿਖਿਆ, ਮੈਂ ਉਹਨਾਂ ਨੂੰ ਪਰਮੇਸ਼ਰ ਦੇ ਪੁੱਤਰ ਹੋਣ ਦਾ ਹੱਕ ਦਿਆਂਗਾ। ਉਹਦੇ ਧੀਆਂ ਪੁੱਤਰ ਦਾ ਹੱਕ ਤੁਹਾਨੂੰ ਮਿਲੇਗਾ ਜਦੋਂ ਤੁਸੀਂ ਆਪਣੇ ਪਾਪ ਦਾ ਅੰਗੀਕਾਰ ਕਰੋਗੇ। ਹਾਲੇਲੂਇਆ, ਹਾਲੇਲੂਇਆ। ਜ਼ਕਈ ਨੂੰ ਉਹ ਅਧਿਕਾਰ ਮਿਲ ਗਿਆ ਜਦੋਂ ਉਹਨੇ ਆਪਣੇ ਪਾਪ ਮੰਨ ਕੇ ਛੱਡੇ, ਤਾਂ ਯਿਸੂ ਮਸੀਹ ਨੇ ਕਿਹਾ, ਇਹ ਵੀ ਅਬਰਾਹਮ ਦਾ ਪੁੱਤਰ ਕਹਾਵੇਗਾ। ਤੇ ਉਹਦੇ 19 ਦੀ 10 ਵਿੱਚ ਲਿਖਿਆ, ਮਨੁੱਖ ਦਾ ਪੁੱਤਰ ਗਵਾਚਾਂ ਨੂੰ ਭਾਲਣ ਅਤੇ ਬਚਾਉਣ ਦੇ ਲਈ ਆਇਆ ਵਾ। ਅੱਜ ਹੋ ਸਕਦਾ ਤੁਸੀਂ ਬਹੁਤ ਸਾਰੇ ਲੋਕ ਯਿਸੂ ਮਸੀਹ ਨੂੰ ਜਾਣਦੇ ਤੇ ਹੋ, ਕਲਾਮ ਨੂੰ ਪੜ੍ਹਦੇ ਹੋਵੋਗੇ, ਚਰਚ ਜਾਂਦੇ ਹੋਵੋਗੇ, ਪਰ ਜੇ ਤੁਸੀਂ ਅਜੇ ਤੱਕ ਆਪਣੇ ਪਾਪ ਦਾ ਅੰਗੀਕਾਰ ਨਹੀਂ ਕੀਤਾ, ਆਪਣੇ ਪਾਪ ਮੰਨ ਕੇ ਨਹੀਂ ਛੱਡੇ, ਤੁਸੀਂ ਖੁਦਾ ਦੇ ਧੀਆਂ ਪੁੱਤ ਨਹੀਂ ਬਣੇ। ਹਾਲੇਲੂਇਆ। ਯਿਸੂ ਨੂੰ ਮਨ ਵਿੱਚ ਚਾਹਤ ਰੱਖਣੀ ਪਾਉਣ ਦੀ, ਫਿਰ ਉਹ ਤੁਹਾਡੀ ਜ਼ਿੰਦਗੀ 'ਚ ਕੰਮ ਕਰੇਗਾ। ਤੁਸੀਂ ਆਪਣੇ ਪਾਪਾਂ ਦਾ ਅੰਗੀਕਾਰ ਕਰੋਗੇ, ਪਛਤਾਪ ਕਰੋਗੇ, ਤੁਸੀਂ ਖੁਦਾਵੰਦ ਦੇ ਧੀਆਂ ਤੇ ਪੁੱਤ ਬਣ ਜਾਓਗੇ। ਪਰਮੇਸ਼ਰ ਜੀ ਦੇ ਕਲਾਮ 'ਚ ਲਿਖਿਆ, ਮਾਰਥਾ ਨੇ ਯਿਸੂ ਮਸੀਹ ਨੂੰ ਆਪਣੇ ਘਰ ਬੁਲਾਇਆ। ਹਾਲੇਲੂਇਆ। ਉਹਨੇ ਆਪਣੇ ਘਰ ਬੁਲਾਇਆ ਤੇ ਯਿਸੂ ਮਸੀਹ ਤੇ ਉਹਦੇ ਚੇਲੇ ਮਾਰਥਾ ਦੇ ਘਰ ਵਿੱਚ ਗਏ। ਹੁਣ ਮਾਰਥਾ ਨੂੰ ਪਤਾ ਸੀ ਕਿ ਪ੍ਰਭੂ ਆ, ਉਹਦੇ ਚੇਲੇ ਮੇਰੇ ਘਰ ਦੇ ਵਿੱਚ ਆਏ ਆ। ਤੋ ਉਹ ਦੁਨਿਆਵੀ ਕੰਮਾਂ ਦੇ ਵਿੱਚ ਰੁੱਝ ਗਈ। ਉਹਨੇ ਸੋਚਿਆ ਹੋਏਗਾ ਕਿ ਯਿਸੂ ਮਸੀਹ ਨੂੰ ਭੋਜਨ ਦੀ ਲੋੜ ਆ। ਉਹ ਅੱਛਾ ਭੋਜਨ ਤਿਆਰ ਕਰ ਰਹੀ ਸੀ। ਹਾਲੇਲੂਇਆ। ਤੋ ਕਲਾਮ ਦੇ ਅੰਦਰ ਬੜੀਆਂ ਸਾਨੂੰ ਗੱਲਾਂ ਸਿੱਖਣ ਨੂੰ ਮਿਲਦੀਆਂ ਕਿ ਜਿਨ੍ਹਾਂ ਨੇ ਭੋਜਨ ਦੇ ਨਾਲ ਵੀ ਸੇਵਾ ਕੀਤੀ, ਭੁਲੇਖੇ ਦੇ ਵਿੱਚ ਸਵਰਗਦੂਤਾਂ ਨੂੰ ਭੋਜਨ ਖਵਾਇਆ, ਉਹਨਾਂ ਨੇ ਵੀ ਬਰਕਤ ਪਾਈ। ਖੁਦਾ ਨੇ ਉਹਨਾਂ ਨੂੰ ਬਰਕਤ ਦਿੱਤੀ। ਹਾਲੇਲੂਇਆ। ਤੋ ਕਈਆਂ ਨੇ ਭੋਜਨ ਦੀ ਸੇਵਾ ਦੇ ਨਾਲ ਧੀਆਂ ਪੁੱਤਰਾਂ ਦੀ ਵੀ ਦਾਤ ਪਾਈ, ਕਈਆਂ ਨੇ ਪਾਣੀ ਦੇ ਗਲਾਸ ਦਾ ਵੀ ਬਰਕਤ ਪਾਈ। ਤੋ ਮਾਰਥਾ ਇੱਕ ਵਧੀਆ ਕੰਮ ਕਰਦੀ ਸੀ।
ਹਾਲੇਲੂਇਆ। ਪਰ ਉਹਦੀ ਇੱਕ ਭੈਣ ਮਰੀਅਮ, ਹਾਲੇਲੂਇਆ, ਉਹ ਉਸ ਤੋਂ ਵੀ ਵਧੀਆ ਕੰਮ ਕਰ ਰਹੀ ਸੀ। ਕਲਾਮ 'ਚ ਲਿਖਿਆ, ਜਿਹੜੀ ਉਹਦੀ ਭੈਣ ਮਰੀਅਮ ਸੀ, ਉਹ ਯਿਸੂ ਦੇ ਕੋਲ ਬੈਠ ਗਈ। ਹਾਲੇਲੂਇਆ। ਤੋ ਪ੍ਰਭੂ ਨਾਲ ਬੈਠ ਕੇ ਤੇ ਉਹਦੇ ਵਚਨਾਂ ਨੂੰ ਸੁਣ ਰਹੀ ਹੈ, ਉਹਦੀਆਂ ਗੱਲਾਂ ਨੂੰ ਸੁਣ ਰਹੀ ਹੈ। ਤੋ ਆਖਰ ਦੇ ਚ ਮਰੀਅਮ ਨੇ ਦੇਖਿਆ, ਮਾਰਥਾ ਨੇ ਦੇਖਿਆ ਕਿ ਮੇਰੀ ਭੈਣ ਪ੍ਰਭੂ ਦੇ ਚਰਨਾਂ 'ਚ ਬੈਠੀ ਹੈ ਤੇ ਮੈਂ ਰੋਟੀ ਪਾਣੀ ਬਣਾ ਰਹੀ ਹਾਂ। ਹਾਲੇਲੂਇਆ। ਤੋ ਉਹਨੇ ਪ੍ਰਭੂ ਨੂੰ ਕਿਹਾ, ਪ੍ਰਭੂ ਦੇਖ, ਮੇਰੀ ਭੈਣ ਨੇ ਮੈਨੂੰ ਕੱਲਿਆਂ ਹੀ ਟਹਿਲ ਸੇਵਾ ਲਈ ਛੱਡ ਦਿੱਤਾ ਵਾ। ਤੂੰ ਮੇਰੀ ਭੈਣ ਨੂੰ ਕਹਿ ਕਿ ਇਹ ਮੇਰੇ ਕੰਮ ਦੇ ਵਿੱਚ ਮੇਰਾ ਹੱਥ ਵੰਡਾਵੇ। ਹਾਲੇਲੂਇਆ। ਜਦੋਂ ਕਿ ਮਾਰਥਾ ਨੂੰ ਚਾਹੀਦਾ ਕਿ ਕੁਝ ਸਮਾਂ ਦੁਨਿਆਵੀ ਕੰਮਾਂ ਨੂੰ ਛੱਡ ਦਿੰਦੀ। ਉਹਨੇ ਯਿਸੂ ਨੂੰ ਆਪਣੇ ਘਰ ਵਿੱਚ ਬੁਲਾਇਆ ਸੀ। ਉਹ ਆਪਣੀ ਭੈਣ ਦੀ ਤਰ੍ਹਾਂ ਯਿਸੂ ਦੇ ਕੋਲ ਕੁਝ ਸਮਾਂ ਬੈਠਦੀ ਤੋ ਵਚਨ ਨੂੰ ਅਹਿਮੀਅਤ ਦਿੰਦੀ, ਖੁਦਾਵੰਦ ਯਿਸੂ ਦੀਆਂ ਗੱਲਾਂ ਨੂੰ ਸੁਣਦੀ। ਹਾਲੇਲੂਇਆ। ਕੰਮ ਮਾਰਥਾ ਸਹੀ ਕਰ ਰਹੀ ਸੀ, ਪਰ ਉਹਨੂੰ ਚਾਹੀਦਾ ਕਿ ਜ਼ਿਆਦਾ ਅਹਿਮੀਅਤ ਉਹ ਪਰਮੇਸ਼ਰ ਦੇ ਵਚਨ ਨੂੰ ਦਿੰਦੀ, ਪ੍ਰਭੂ ਦੇ ਨਾਲ ਸਮਾਂ ਬਿਤਾਉਂਦੀ ਬੈਠ ਕੇ। ਹਾਲੇਲੂਇਆ। ਉਹਨੇ ਬੁਲਾਇਆ ਤੇ ਸਹੀ, ਪਰ ਫਾਇਦਾ ਉਹਦੀ ਭੈਣ ਮਰੀਅਮ ਲੈ ਰਹੀ ਸੀ। ਅੱਜ ਵੀ ਬਹੁਤ ਸਾਰੇ ਲੋਕ ਏਦਾਂ ਹੀ ਹੈ, ਬਹੁਤ ਸਾਰੇ ਲੋਕ ਏਦਾਂ ਹੀ ਆ। ਹੋ ਸਕਦਾ ਤੁਸੀਂ ਆਪਣੇ ਘਰਾਂ ਦੇ ਵਿੱਚ ਜਦੋਂ ਖੁਦਾਵੰਦ ਦੇ ਦਾਸ ਆਉਂਦੇ ਆ, ਇਬਾਦਤ ਹੁੰਦੀ ਆ, ਤਾਂ ਕਈ ਵਾਰ ਬਾਹਰੋਂ ਵਿਸ਼ਵਾਸੀ ਭੈਣ ਭਰਾ ਆ ਕੇ, ਤੁਹਾਡੇ ਰਿਸ਼ਤੇਦਾਰ ਆ ਕੇ ਬੰਦਗੀ 'ਚ ਬੈਠ ਜਾਂਦੇ ਆ, ਸਭ ਕੁਝ ਪੂਰੀ ਬੰਦਗੀ ਦੇਖਦੇ ਆ, ਆਰਾਧਨਾ 'ਚ ਸ਼ਾਮਲ ਹੁੰਦੇ ਆ, ਵਚਨ 'ਚ ਸ਼ਾਮਲ ਹੁੰਦੇ ਆ, ਪਰ ਤੁਸੀਂ ਆਪਣੇ ਦੁਨਿਆਵੀ ਕੰਮਾਂ 'ਚ ਰੁੱਝੇ ਰਹਿੰਦੇ ਹੋ।
ਜਦੋਂ ਵੀ ਕਿਤੇ ਤੁਸੀਂ ਆਪਣੇ ਘਰ ਦੇ ਵਿੱਚ ਪਰਮੇਸ਼ਰ ਦੇ ਲੋਕਾਂ ਨੂੰ ਸੱਦਾ ਦਿੰਦੇ ਹੋ, ਉਹ ਤੋਂ ਪਹਿਲਾਂ, ਇਬਾਦਤ ਦੇ ਸਮੇਂ ਤੋਂ ਪਹਿਲਾਂ ਤੁਹਾਡੇ ਘਰਾਂ ਦੀ ਹਰ ਤਿਆਰੀ ਹੋਣੀ ਚਾਹੀਦੀ ਆ, ਕਿਉਂਕਿ ਆਤਮਿਕ ਰੋਟੀ, ਜੀਵਨ ਦੀ ਰੋਟੀ ਖੁਦਾ ਦਾ ਕਲਾਮ ਹੈ। ਜੇ ਤੁਸੀਂ ਕਲਾਮ ਨੂੰ ਨਾ ਸੁਣਿਆ, ਜੇ ਤੁਸੀਂ ਖੁਦਾ ਦੀ ਹਜ਼ੂਰੀ 'ਚ ਬੈਠੇ ਨਾ, ਤਾਂ ਯਿਸੂ ਮਸੀਹ ਜੀ ਨੇ ਮਾਰਥਾ ਨੂੰ ਜਵਾਬ ਦਿੱਤਾ ਸੀ, "ਮਾਰਥਾ, ਤੂੰ ਬਹੁਤੀਆਂ ਚੀਜ਼ਾਂ ਦੀ ਚਿੰਤਾ ਕਰਦੀ ਹੈ, ਪਰ ਤੇਰੀ ਭੈਣ ਮਾਰਥਾ ਨੇ ਉਹ ਹਿੱਸਾ ਚੁਣਿਆ ਵਾ ਜਿਹੜਾ ਇਹਦੇ ਕੋਲੋਂ ਕਦੀ ਖੋਇਆ ਨਹੀਂ ਜਾਏਗਾ।" ਇਬਾਦਤ ਕੇ ਕੋ, ਜਿਹੜਾ ਤੁਸੀਂ ਇਬਾਦਤ ਦੇ ਵਿੱਚ, ਦੁਆ ਦੇ ਵਿੱਚ ਸਮਾਂ ਗੁਜ਼ਾਰਦੇ ਹੋ, ਉਹ ਤੁਹਾਡੇ ਕੋਲੋਂ ਕੋਈ ਵੀ ਨਹੀਂ ਖੋਹ ਸਕਦਾ, ਕੋਈ ਵੀ ਨਹੀਂ। ਅੱਜ ਇਨਸਾਨ ਨੂੰ ਇਬਾਦਤ ਤੇ ਖੁਦਾ ਦੇ ਘਰ ਜਾਣਾ ਚੰਗਾ ਨਹੀਂ ਲੱਗਦਾ। ਇਬਾਦਤ ਤੁਹਾਡੀ ਜ਼ਿੰਦਗੀ ਆ, ਖੁਦਾ ਦਾ ਵਚਨ ਤੁਹਾਡੇ ਲਈ ਜੀਵਨ ਆ। ਹਾਲੇਲੂਇਆ। ਤੋ ਖੁਦਾ ਦੇ ਬੱਚੋ, ਪਰਮੇਸ਼ਵਰ ਦੇ ਵਚਨ ਤੇ ਗੌਰ ਕਰੋ, ਧਿਆਨ ਕਰੋ। ਪਹਿਲੀ ਗੱਲ, ਉਹਨੂੰ ਲੱਭਣ ਦੀ ਕੋਸ਼ਿਸ਼ ਕਰੋ। ਹਾਲੇਲੂਇਆ। ਜਦੋਂ ਤੁਸੀਂ ਉਹਨੂੰ ਲੱਭਣ ਦੀ ਕੋਸ਼ਿਸ਼ ਕਰੋਗੇ, ਪਾਉਣ ਦੀ ਕੋਸ਼ਿਸ਼ ਕਰੋ, ਉਹ ਤੁਹਾਡੇ ਕੋਲ ਆਏਗਾ, ਤੁਹਾਡੇ ਘਰ ਵਿੱਚ, ਤੁਹਾਡੀ ਜ਼ਿੰਦਗੀ 'ਚ ਆਏਗਾ। ਤੁਹਾਡਾ ਜੀਵਨ ਜ਼ਕਈ ਦੀ ਤਰ੍ਹਾਂ ਟੋਟਲ ਚੇਂਜ ਹੋ ਜਾਏਗਾ, ਜਦੋਂ ਤੁਸੀਂ ਮਾਰਥਾ ਦੀ ਤਰ੍ਹਾਂ ਆਪਣੇ ਘਰ ਪ੍ਰਭੂ ਨੂੰ ਬੁਲਾਉਂਦੇ ਹੋ, ਮਰੀਅਮ ਦੀ ਤਰ੍ਹਾਂ ਖੁਦਾ ਦੀ ਹਜ਼ੂਰੀ 'ਚ ਬੈਠਣਾ ਵਾ, ਖੁਦਾ ਦੇ ਲੋਕਾਂ ਦੇ ਨਾਲ ਪ੍ਰਭੂ ਦੀ ਸੰਗਤੀ ਕਰਨੀ ਆ, ਕਿਉਂਕਿ ਵਚਨ ਤੇ ਇਬਾਦਤ ਤੇ ਖੁਦਾ ਦੇ ਵਿੱਚ ਗੁਜ਼ਾਰਿਆ ਹੋਇਆ ਸਮਾਂ ਤੁਹਾਡੇ ਕੋਲੋਂ ਕੋਈ ਨਹੀਂ ਖੋਹ ਸਕਦਾ। ਹਾਲੇਲੂਇਆ। ਜਿਹੜੇ ਲੋਕ ਇਬਾਦਤ ਕਰਦੇ ਆ, ਜਿਹੜੇ ਲੋਕ ਪ੍ਰਭੂ ਦੇ ਵਿੱਚ ਰੁੱਝੇ ਹੋਏ ਆ, ਪ੍ਰਭੂ ਨੂੰ ਸਮਾਂ ਦਿੰਦੇ ਆ, ਹਾਲੇਲੂਇਆ, ਦੁਨੀਆ ਦੀ ਕੋਈ ਤਾਕਤ ਤੁਹਾਨੂੰ ਪਰਮੇਸ਼ਵਰ ਦੇ ਵਿੱਚ ਵਧਣ ਤੋਂ ਤੇ ਉਹਦੇ ਵਿੱਚ ਗਰੋਥ ਕਰਨ ਤੋਂ ਕੋਈ ਵੀ ਦੁਨੀਆ ਦੀ ਤਾਕਤ ਤੁਹਾਨੂੰ ਰੋਕ ਨਹੀਂ ਸਕਦੀ। ਇਬਾਦਤ ਦੇ ਅੰਦਰ ਇੰਨੀ ਤਾਕਤ ਆ, ਯਿਸੂ ਮਸੀਹ ਨੂੰ ਆਪਣੇ ਕੋਲ ਸੱਦੋਗੇ, ਨਜਾਤ ਪਾਓਗੇ, ਛੁਟਕਾਰਾ ਪਾਓਗੇ ਪਾਪ ਤੋਂ, ਬਿਮਾਰੀਆਂ ਤੋਂ, ਨਸ਼ਿਆਂ ਤੋਂ। ਟੋਟਲ ਤੁਹਾਡੀ ਜ਼ਿੰਦਗੀ ਬਦਲ ਜਾਏਗੀ, ਤੁਸੀਂ ਚੇਂਜ ਹੋ ਜਾਓਗੇ। ਹਾਲੇਲੂਇਆ। ਉਹਨੂੰ ਪਾਉਣ ਦੀ ਚਾਹਤ ਰੱਖੋ। 12 ਸਾਲ ਦੀ ਰੋਗਣ ਨੇ ਮਨ ਦੇ ਚ ਠਾਣਿਆ, ਮੈਂ ਖੁਦਾਵੰਦ ਯਿਸੂ ਦੇ ਪੱਲੇ ਨੂੰ ਛੂਹਣਾ ਏ। ਹਾਲੇਲੂਇਆ। ਬਿਮਾਰੀ ਦੇ ਵਿੱਚ, ਬੁਰੇ ਹਾਲਾਤਾਂ ਦੇ ਵਿੱਚ ਉਹਨੇ ਯਿਸੂ ਦੇ ਪੱਲੇ ਨੂੰ ਛੂਹਿਆ ਨਹੀਂ? ਕੀ ਉਹ ਚੰਗੀ ਹੋਈ ਨਹੀਂ? ਬਹੁਤ ਸਾਰੇ ਲੋਕ ਅੱਜ ਕਈ ਕਹਾਣੀਆਂ ਬਣਾਉਂਦੇ ਆਪਣੀਆਂ ਹੀ। ਖੁਦ ਪਰਮੇਸ਼ਵਰ ਕੁਝ ਵੀ ਕਿਸੇ ਦੀ ਜ਼ਿੰਦਗੀ 'ਚ ਕਰ ਸਕਦਾ ਵਾ। ਆਪਣਾ ਮਨ ਉਸ ਪਰਮੇਸ਼ਵਰ ਦੇ ਵੱਲ ਲਾਓ। ਆਓ ਅਸੀਂ ਕੁਝ ਸਮੇਂ ਲਈ ਦੁਆ ਕਰੀਏ। ਖੁਦਾਵੰਦ, ਤੇਰਾ ਧੰਨਵਾਦ ਅੱਜ ਦੇ ਰਾਤ ਦੇ ਸਮੇਂ ਲਈ, ਇਹਨਾਂ ਵਚਨਾਂ ਦੇ ਲਈ। ਖੁਦਾਵੰਦ, ਤੇਰੀ ਸਾਮਰਥ ਇੱਕ ਇੱਕ ਨੂੰ ਛੂਵੇ ਖੁਦਾ। ਇਹ ਵਚਨ ਜੋ ਲੋਕਾਂ ਦੀ ਜ਼ਿੰਦਗੀਆਂ ਨੂੰ ਬਦਲੇ, ਤਬਦੀਲ ਕਰੇ, ਟੋਟਲੀ ਲੋਕ ਤਬਦੀਲ ਹੋ ਜਾਣ, ਬਦਲ ਜਾਣ। ਖੁਦਾਵੰਦ, ਜ਼ਕਈ ਦੀ ਤਰ੍ਹਾਂ ਤੈਨੂੰ ਪਾਉਣ ਦੀ ਚਾਹਤ ਰੱਖਣ, ਮਾਰਥਾ ਦੀ ਤਰ੍ਹਾਂ ਤੈਨੂੰ ਆਪਣੇ ਘਰ ਦੇ ਵਿੱਚ ਸੱਦਣ ਤੇ ਮਰੀਅਮ ਦੀ ਤਰ੍ਹਾਂ ਤੇਰੇ ਨਾਲ ਸਮਾਂ ਗੁਜ਼ਾਰਨ। ਖੁਦਾ, ਤੂੰ ਭਲਾ ਏ, ਤੂੰ ਦਿਆਲੂ ਤੇ ਕਿਰਪਾਲੂ ਪਰਮੇਸ਼ਰ ਹੈ। Touch, Lord, Holy Ghost fire. ਖੁਦਾਵੰਦ, ਤੇਰੇ ਸ਼ੁਕਰਗੁਜ਼ਾਰ ਹਾਂ। ਜੋ ਲੋਕ ਬਿਮਾਰ ਹੈ, ਦੁਸ਼ਟ ਆਤਮਾ ਨੇ ਜਕੜੇ ਆ, ਉਹ ਆਜ਼ਾਦ ਹੋ ਜਾਣ, ਫ੍ਰੀ ਹੋ ਜਾਣ। ਹਰ ਇੱਕ ਦੀ ਜ਼ਿੰਦਗੀ ਬਦਲ ਜਾਏ, ਟੋਟਲੀ ਬਦਲ ਜਾਏ, ਚੇਂਜ ਹੋ ਜਾਏ। Touch, Lord, Holy Ghost fire. Holy Ghost fire. ਦਾਰਾ ਸ਼ਕਾ ਤਾਰਾ ਬੇ ਸ਼ੰਦਾਰਾ ਬਾਰਾ ਬਾਰੀ ਬਾਰਾ ਬਾ। ਰਿਕੋਟੋ ਨਮਾ ਰਬੋ ਸ਼ਕਾ ਤਾਰਾ ਬਾ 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 ਬਾ। ਤੇਰੀ ਸਾਮਰਥ ਕੰਮ ਕਰੇ। Touch, Lord. Touch, Lord. ਤੇਰਾ ਧੰਨਵਾਦ, ਯਿਸੂ ਦੇ ਨਾਮ ਚ ਮੰਗਦੇ, ਆਮੀਨ। ਸਾਡੇ ਖੁਦਾਵੰਦ ਯਿਸੂ ਮਸੀਹ ਦਾ ਫਜ਼ਲ, ਖੁਦਾਵੰਦ ਦੀ ਮੁਹੱਬਤ, ਪਾਕ ਰੂਹ ਚਰਚ ਨਾਲ, ਕਲੀਸਿਆ ਨਾਲ, ਖੁਦਾ ਦੇ ਖਾਦਮ ਲੋਕਾਂ ਨਾਲ ਹਮੇਸ਼ਾ ਤੱਕ ਹੁੰਦੀ ਰਹੇ। ਆਮੀਨ।